ਬਾਹਰ ਹੀ ਨਿਕਲਦੀ ਆ ਹਵਾ, ਮੈਂ ਕਹਿੰਦੀ ਹਾਂ।
ਆ ਮੁੰਡੇ ਨੂੰ ਪਰੇ ਰੱਖ ਫੜ ਕੇ ਤਾਂ।
ਤੇਗ ਇੱਧਰ ਆ ਜਾ।
ਪਹਿਲੇ ਉੱਪਰਲੀ ਖੋਲੇ, ਇੱਧਰ ਚੜਾ ਕੇ ਦੇਖਦਾ।
ਇੱਧਰ ਕਿਉਂਕਿ
ਚੱਲਿਆ ਨਹੀਂ, ਚੱਲਿਆ ਹੀ ਨਹੀਂ ਇੱਧਰ।
ਚੱਲ ਪਿਆ।
ਹਾਂ, ਹੁਣ ਚੱਲ ਗਿਆ।
ਹੁਣ ਪੱਟ ਦਾ ਪੂਰਾ ਖਾਰੋ। ਹਜੇ ਤਾਂ ਕੁਛ ਦਿਖਦੀ ਓ ਨਹੀਂ ਉਹ ਚ, ਹਵਾ ਵੀ ਮਸਾਂ ਭਰੀ ਜਾਊ ਇਹ ਚ। ਆ ਉਹਦੇ ਜਾਂਦੀ ਆ ਨਾ, ਥੋੜਾ ਥੋੜਾ ਪਤਾ ਲੱਗਦਾ।
ਚੱਲ ਆ ਦੇ।
ਹੌਲੀ ਹੌਲੀ ਭਰੀ ਜਾਊਗੀ। ਕਿਹੜਾ ਛੋਟਾ ਹੈ, ਐਡਾ ਵੱਡਾ। ਜਿਹੜੇ ਉਹ ਐਡੇ ਵੱਡੇ ਵੱਡੇ ਨੇ, ਉਹਨਾਂ ਚ ਕਾਹਦੇ ਨਾਲ ਭਰਦੇ ਹੋਣਗੇ?
ਭਰੀ ਜਾ ਤੇ ਜਾਂਦੀ ਆ। ਸਪੀਡ ਤੇਜ਼ ਰੱਖ ਦੂੰ।
ਉਹ ਕਾਹਦੇ ਨਾਲ ਭਰਦੇ ਨੇ ਭਾਈ?
ਬਿਜਲੀ ਵਾਲੇ ਪੰਪ।
ਬਿਜਲੀ ਵਾਲੇ ਪੰਪ ਵੀ ਆਉਂਦੇ ਆ? ਕਿੰਨੇ ਦਾ ਦਿੰਦੇ ਨੇ?
350।
ਫਿਰ ਤੁਸੀਂ ਉਹਦੇ ਉਹਨਾਂ ਤੋਂ ਹੀ ਲੈ ਲੈਂਦੇ 350 ਦਾ।
ਭੁੱਲ ਗਿਆ ਮੈਂ। ਬਾਹਰ ਨਿਕਲ ਗਿਆ, ਅੱਛਾ ਇੱਧਰੋਂ ਆ ਗਿਆ।
ਦੋਨਾਂ 'ਚ ਹਵਾ ਨਿਕਲਦੀ ਹੈ ਨਾ।
ਠੀਕ ਆ, ਠੀਕ ਆ। ਆਲੇ ਭਰ ਹੁੰਦੀ ਆ ਟਾਈਮ ਭਰਦੀ ਆ।
ਹਾਂ, ਉਹਦੇ ਭਰੀ ਜਾਂਦੀ, ਹੌਲੀ ਹੌਲੀ ਭਰੀ ਜਾਂਦੀ ਆ। ਲੱਗ ਗਿਆ ਉੱਠਣਾ। ਪਹਿਲਾਂ ਪਹਿਲਾਂ ਜੀ ਉਹ ਹੋਊ, ਫਿਰ ਤਾਂ ਇੱਕੋ ਲਖਤ ਭਰ ਜਾਣੀ ਆ।
ਕੁਰਸੀ ਲੈ ਲੈ ਭੈਣੇ, ਭਰੀ ਜਾ ਰਹੀ ਆ ਭੈਣੇ।
ਬੱਚੇ ਦੇਖੋ ਸਾਡੇ ਕਿਵੇਂ ਸ਼ਾਂਤ ਹੋਏ ਬੈਠੇ ਨੇ।
ਬੱਚੇ ਕੋਈ ਤਾਰ ਕੋਲ ਨਾ ਆਵੇ।
ਉਰੇ ਆ ਜਾ, ਉਰੇ ਉਰੇ।
ਇਹਨਾਂ ਤਾਰ ਤੋਂ ਪਰਾਂ ਰੱਖੋ ਜਵਾਕਾਂ ਨੂੰ।
ਇੱਧਰ ਆ ਜਾ। ਆ ਦੇਖਿਓ, ਇੱਕ ਕ੍ਰੌਪ ਦੂਸਰਾ, ਇੱਕ ਦੂਸਰਾ ਪੁੱਠਾ।
ਕਬੂਤਰ ਪੈਰ 'ਚ ਨੰਗੇ ਆ। ਉਹਦਾ ਵੀ ਪਰ ਟੰਗ ਪਾ, ਮੈਂ ਕਿਹਾ ਭਾਰਾ ਹੋਣਾ।
ਪਾ ਦੰਨੀ ਆ ਚੱਪਲਾਂ। ਦੂਸਰਾ ਵੀ ਭਰਨਾ ਹੈ?
ਭਰ ਲਓ ਵੀ।
ਫਿਰ ਲਾ ਤਾਂ ਲਿਆਓ ਉਹਨੂੰ। ਖੜ ਜਾਓ, ਉਧਰੋਂ ਨਿਕਲ ਜਾਊਗਾ ਆਪੀ, ਇਹ ਤਾਂ ਟੈਪ ਭਰ ਜਾਣਾ। ਆਹ ਟੂਟੀ ਸਿੱਧੇ ਪਾਸੇ ਹੀ ਆਉਂਦੀ ਹੈ ਵਿੱਚ।
ਹਾਂ।
ਹੈਂ?
ਹਾਂ ਹਾਂ।
ਅੱਛਾ, ਖੁੱਲੂਗੀ ਤਾਂ ਨਹੀਂ ਉਹ?
ਨਹੀਂ।
ਚੱਲ ਚੱਲ, ਹੋਰ ਟਾਈਟ।
ਦੇਖ, ਹੋ ਗਿਆ। ਇਹ ਨਿਕਲਣ ਲੱਗ ਗਿਆ ਇਹਦੇ ਵਿੱਚ।
ਹੋਰ ਕਰ ਮੜ, ਹੋਰ ਕਰ।
ਨਿਕਲਣੋਂ ਭਰ ਗਿਆ ਨਾ ਪੂਰਾ।
ਹੋ ਗਿਆ।
ਨਹੀਂ, ਹੋਰ ਹੋਊਗੀ, ਇਹ ਤਾਂ ਫੁੱਲ ਆ। ਇਹ ਤਾਂ ਇਹਨਾਂ ਚੋਂ ਗਈ ਆ ਪੂਲ।
ਹੋਰ ਹੁਣ ਉਹ ਵੱਡੇ ਵਾਲਾ ਤਾਂ ਹੀ ਤਾਂ ਮੈਂ ਤੁਹਾਨੂੰ ਕਹਿੰਦੀ ਸੀ ਵੀ ਜਿਹਦੀਆਂ ਲੇਅਰਾਂ ਵੱਧ ਨੇ ਉਹ ਵਾਲਾ ਪੁੱਛੋ ਕਿੰਨੇ ਦਾ ਕਹਿੰਦੇ ਨੇ।
ਹਾਂ, ਹੋ ਰਿਹਾ, ਹੋ ਰਿਹਾ। ਕਰਦੇ ਹੋਰ ਮੜ ਜਾ।
ਬਸ
ਇਹ ਤਾਂ ਬਹੁਤ ਵੀ ਆ।
ਬਸ ਫਿਰ ਫਟ ਨਾ ਜਾ।
ਤਾਂ ਹੀ ਤਾਂ ਮੈਂ ਤੁਹਾਨੂੰ ਕਹਿੰਦੀ ਸੀ ਵੀ ਉਹ ਵੱਡੇ ਵਾਲਾ ਪੁੱਛੋ ਕਿੰਨੇ ਦਾ ਦਿੰਦੇ ਨੇ, ਵੀ ਜਿਹੜਾ ਵੱਡੇ ਵਾਲੇ ਦਾ ਛੋਟੇ ਬੱਚਿਆਂ ਵਾਲਾ ਹੀ ਆ। ਅਗਲੀ ਵਾਰੀ ਨੂੰ ਉਹ ਦੂਆ ਲੈ ਕੇ ਆਵਾਂਗੇ ਗੋਲ ਵਾਲਾ, ਜਿਹੜਾ ਐਡਾ ਵੱਡਾ ਸੀਗਾ, ਜਿਹਦੇ ਐ ਬੈਠਣ ਨੂੰ ਬਣਿਆ ਹੋਇਆ ਸੀਗਾ ਸਾਈਡਾਂ ਤੇ।
ਉਹ ਲੈ ਕੇ ਆ।
ਇਹ ਮਾਂ ਨਾਲ ਵਰਗਾ ਲੈ ਕੇ ਆਇਓ ਹੁਣ, ਇਹ ਤਾਂ ਬੱਚਿਆਂ ਵਾਸਤੇ ਠੀਕ ਆ।
ਨਹੀਂ, ਉਹਨਾਂ ਨਾਲ ਉਹ ਹਵਾ ਵਾਲਾ ਜ਼ਿਆਦਾ ਵਧੀਆ ਲੱਗਦਾ।
ਹਵਾ ਵਾਲੇ ਹੋਰ ਬੜੇ ਨੇ।
ਹਵਾ ਵਾਲੇ ਬੜੇ ਨੇ ਦੀਦੀ, ਜਿਵੇਂ ਸਾਈਡਾਂ ਤੇ ਐ, ਉਹ ਤਾਂ ਬੜਿਆਂ ਦੇ ਲਈ ਵੀ ਵਧੀਆ ਨੇ, ਸੋਹਣੇ ਨੇ।
ਹਾਂ, ਕੋਈ ਨਾ, ਪਾ ਲੈਂਦੇ ਬੀਜੀ, ਪਾ ਲੈਂਦੇ। ਨਹੀਂ ਲੈਣੇ ਨਹੀਂਗੇ।
ਫਿਰ ਦੂਸਰਾ ਲਿਆ ਦੋ ਲਾ ਕੇ।
ਉਹਨਾਂ ਨੂੰ
ਖੜਦੀ ਕਰਦੇ ਆ।
ਖੜਦੀ ਨਹੀਂ, ਜ਼ੋਰ ਖੁੱਲ ਗਈ ਸੀ।
ਟੂਟੀ ਲਗਾਉਂਦੇ ਨੇ।
ਇਹ ਵੱਡੀ ਟੁੱਟੀ ਆ ਨਾ, ਜ਼ੋਰ ਨਾਲ ਬੰਦ ਕਰਦੀ ਆ, ਇਹ ਨਿਕਲ ਕਿ ਫਿਰ ਜਵਾਬ ਮੈਂ ਦੂਜੀ ਖੋਲ ਆ ਖੁੱਲ ਗਈ ਸੀ।
ਇਹ ਕਿਤੋਂ ਲੀਕ ਕਰਦਾ? ਹਾਂ, ਮੈਂ ਵੀ ਕਿਹਾ ਕਿਤੋਂ ਲੀਕ ਕਰਦਾ। ਦੇਖਿਓ ਪਾਣੀ 'ਚ ਕੋਈ ਨਾ ਇੱਧਰ ਮਿਲਦਾ ਪਾਣੀ।
ਮੈਂ ਕਹਿੰਦੀ ਜੇ ਆਪਾਂ ਇੱਧਰ ਨੂੰ ਵੀ ਹੋ ਸਕਦੀ ਸੀ, ਹੈਨਾ?
ਨਹੀਂ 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 ਬਣਿਆ ਹੋਇਆ।
ਨਹੀਂ, ਇੱਧਰ ਨੂੰ ਨਹੀਂ ਹੁੰਦਾ,
ਚਲੋ ਲਿਆਓ ਕੁਰਸੀ ਲਿਆਓ ਹੁਣ ਜੇ ਭਰਨੀ ਆ।
ਹੋਊ ਤਾਂ ਉੱਧਰ ਨੂੰ ਹੈ। ਕੁਰਸੀ ਨਹੀਂ, ਪਹਿਲਾਂ ਪੂਲ ਦੂਆ ਭਰ ਦੋ।
ਚਲੋ ਠੀਕ ਆ, ਪਰ ਆਏ ਚ
ਲਓ ਜੀ, ਹੁਣ ਦੂਸਰਾ ਪੂਲ ਵੀ ਆ ਗਿਆ। ਪਹਿਲਾਂ ਇੱਕ ਪੂਲ ਭਰ ਲਿਆ।
ਇੱਕ ਪੂਲ ਬਾਹਰ ਵੀ ਬਣਿਆ ਪਿਆ ਸੜਕ ਤੋਂ ਪਾਰ ਦਿਖਾ ਕੇ। ਸਾਡੇ ਪਿੰਡ 'ਚ ਮੀਂਹ ਪੈਂਦਾ ਮਾੜਾ ਜਿਹਾ, ਪਾਰਕ 'ਚ ਜਾ ਕੇ ਦਿਖੂਗਾ ਤਾਂ ਪੂਲ ਬਣ ਜਾਂਦਾ। ਬਾਹਰ ਜਾ ਕੇ ਕੰਧ ਟਪਾ, ਉੱਥੇ ਖੜ ਕੇ ਜਿੱਥੇ ਪਾਣੀ ਰੱਖਿਆ ਜਾਨਵਰਾਂ ਨੂੰ।
ਓਹੋ, ਇੱਕ ਪੂਲ ਤੁਹਾਨੂੰ ਹੋਰ ਦਿਖਾਉਣੇ ਆ। ਅੱਜ ਤਾਂ ਹਜੇ ਮੀਂਹ ਘੱਟ ਪਿਆ, ਨਹੀਂ ਤਾਂ ਬਹੁਤ ਜ਼ਿਆਦਾ ਬਣਿਆ ਹੋਇਆ ਹੁੰਦਾ। ਕੁਛ ਲੇਟ ਵੀ ਹੋ ਗਏ।
ਲੈ ਮੈਂ ਬਣਾਉਂਗਾ।
ਉਧਰ ਤਾਂ ਦੇਖ ਲਓ, ਉਧਰ ਪੂਲ ਆਪਣਾ ਬਣਿਆ ਪਿਆ। ਥੋੜਾ ਜਿਹਾ ਪਾਣੀ ਖੜਾ ਸੀ ਮੀਂਹ ਦਾ, ਦੇਖੋ ਕੀ ਪੂਲ ਬਣਿਆ ਹੋਇਆ। ਦੇਖਿਓ ਇਹ ਕੀ ਹੋ ਰਿਹਾ। ਓਹ
ਉਧਰ ਪਾਰ ਕੱਢ ਕੇ ਇਹਨੂੰ ਘੁਮਾ ਕੇ।
ਲੈ ਬੀਜੀ ਕਿੰਨੀ ਜ਼ੋਰ ਚ ਹੀ ਮਾਰਦਾ ਪਿਆਰਾ।
ਉਹ ਨਿਕਲ।
ਦੇਖ ਕਿੰਨਾ ਪਾਣੀ ਦਾ
ਲੈ ਮੈਂ ਪਾਵਾਂ।
ਪਹਿਲਾਂ ਜਿਹੜੀ ਬੰਦੀ ਸਾਰਿਆਂ ਨਾਲੋਂ ਪਹਿਲਾਂ।
ਭਰੀ ਜਾਂਦੀ ਆ ਨਾ, ਭਰੀ ਨਹੀਂ ਜਾਂਦੀ। ਦੂਸਰਾ ਪੰਪ ਕਿੱਥੇ ਆਪਣਾ ਫਤਿਹ ਦੇ ਗਿਆ ਸੀ?
ਹਾਂ, ਪੂਲ ਤਾਂ ਬਹੁਤ ਸੋਹਣਾ।
ਕਿੱਥੇ ਪਿਆ?
ਕੋਈ ਨਾ, ਵਧੀਆ ਭਾਈ।
ਹੁਣ ਵਿੱਚ ਨੂੰ ਪੈ ਗਈ ਆ ਨਾ। ਹਵਾ ਭਰੀ ਜਾਂਦੀ ਆ?
ਹੇਠਲੀ ਹੇਠਲੀ ਛੱਡ ਦੇ।
ਹਵਾ ਤਾਂ ਭਰੀ ਨਹੀਂ ਜਾਂਦੀ।
ਭਰੀ ਜਾਂਦੀ ਹੌਲੀ ਹੌਲੀ। ਜਿਹੜੀ ਛੋਟੀ ਵਾਲੀ ਹੈ ਨਾ, ਉਹ ਚ ਹੌਲੀ ਹਵਾ ਜਾਂਦੀ ਹੈ।
ਭਰੀ ਜਾ ਰਹੀ ਆ। ਇਹਨੂੰ ਪਰੇ ਨੂੰ ਕਰ, ਪੂਲ ਇੱਧਰ ਜਗ੍ਹਾ ਕਰ। ਆਹ ਪੂਲ ਕਰ ਮਾਰ ਜਾ ਉਧਰ ਨੂੰ।
ਕਿੱਧਰ ਨੂੰ?
ਆਹਾ, ਇਹਨੂੰ ਹੇਠੋਂ ਕਰਕੇ ਇਹਨੂੰ ਜਗ੍ਹਾ ਦੇ।
ਇਹਨੂੰ ਹੇਠਾਂ ਹੀ ਰੱਖ ਲੈ ਮਾੜਾ ਜਿਹਾ।
ਮੈਨੂੰ ਨਹੀਂ ਲੱਗਦਾ ਵੀ ਭਰੀ ਜਾਂਦੀ ਆ। ਇਹਦੇ 'ਚ
ਨਿਕਲ ਜਾਂਦਾ।
ਉਹ ਪੰਪ ਨਾਲ ਭਰੀ ਨਹੀਂ ਗਈ ਹਵਾ। ਹੁਣ ਇਹ ਵਾਲੇ ਪੰਪ ਨਾਲ ਭਰੀ ਜਾ ਰਹੀ ਹੈ, ਭਰੀ ਜਾ ਰਹੀ ਹੈ ਨਾ। ਤੂੰ ਨਹੀਂ ਭਰ ਸਕਦਾ, ਕਹਿੰਦਾ ਮੈਂ ਆਪੇ। ਪੂਜੀ ਨੂੰ ਭਰਨ ਦੇ ਪੁੱਤ। ਲਓ ਜੀ, ਪੂਲਾਂ 'ਚ ਹਵਾ ਗਈ ਭਰੀ ਤੇ ਹੁਣ ਪੈਪ ਛੱਡਤਾ ਆਪਾਂ ਨੇ, ਮੋਟਰ ਨਹੀਂ ਚਲਾਈ ਹੈਗੀ। ਫੇਰ ਲੱਗੂ ਜਵਾਕਾਂ ਨੂੰ ਠੰਡ, ਠੰਡੇ ਪਾਣੀ ਨਾਲ। ਮੈਂ ਕਿਹਾ ਟੈਂਕੀ ਵਾਲਾ ਪਾਣੀ ਉਹ ਪਾ ਲੈਂਦੇ ਆ, ਵੀ ਟੈਂਕੀ ਵਾਲਾ ਪਾਣੀ ਥੋੜ੍ਹਾ ਜਿਹਾ ਕੋਸਾ ਹੋਊਗਾ। ਕੱਪੜਿਆਂ ਸਣੇ ਹੀ ਬਣ ਜੀ, ਕੱਪੜਿਆਂ ਸਣੇ ਹੀ ਬਣਨਾ।
ਕੀ ਚੱਕਾਂਗੇ? ਬਹੁਤ ਖਰਾਬ ਹੋ ਤੁਸੀਂ ਹੁਣ। ਮੈਨੂੰ ਨਾ ਬਾਇਓ, ਨਾ ਮੰਮੀ ਨੇ ਰੋਟੀ ਦੇਣੀ ਹੈ, ਨਾ ਪਾਣੀ, ਨਾ ਤੁਹਾਡੀ ਗੱਲ ਮੰਨਣੀ ਹੈ ਕੋਈ।
ਚਲੋ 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 ਚਲੋ, ਕਰੋ ਕਰੋ ਮਸਤੀ, ਕਰੋ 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 ਮਸਤੀ ਮਸਤੀ।
ਹੂੰ। ਲੈ।
ਕੀ ਹੋ ਗਿਆ?
ਮੈਂ ਖੰਡੇ ਲੈਣੇ ਤੇ ਮਹੀਨੇ ਦੇ ਘਰ ਕੂਪਨ ਪਏ ਸੀ ਤੇ ਮੈਂ ਵੇਖਣਾ ਤੁਹਾਨੂੰ ਕਹਿੰਦੀ ਤਾਂ ਬਬਲੇਨ ਦਾ ਕੰਮ ਆਉਂਦੇ ਨਹੀਂ।
ਹਾਂ।
ਆ ਉਹਦੇ ਵੀਰ ਜੀ ਦੇ ਵੀ ਪਾਏ ਹੋਏ ਨੇ, ਆਹ ਦੇਖ, ਆ ਉਹਦੇ ਵੀਰ ਜੀ ਫੁੱਲ ਮਸਤੀ ਕਰਦਾ। ਦੇਖ, ਤੂੰ ਵੀ ਕਰ ਇੱਕਣੇ, ਸਾਡੇ ਤੇ ਨਾ ਪਾਓ, ਤੁਸੀਂ ਆਪੇ ਕਰੋ ਦੋਨੇ ਜਾਣੇ ਪੁੱਤ। ਮੈਂ ਕਿਹਾ ਚਲ ਪਾਣੀ ਆ ਕੋਸਾ ਜਿਹਾ ਹੇਠੋਂ, ਉਹ ਤਾਂ ਠੰਡਾ ਬਹੁਤ ਹੋ ਜਾਊਗਾ ਫਿਰ।
ਹਾਂ, ਨਹੀਂ ਠੀਕ ਆ।
ਤੂੰ ਆਪਣਾ ਨਹੀਂ ਕੱਢਣਾ ਨਹੀਂ ਹੈਗਾ। ਉਹਦੇ ਵੀਰ ਜੀ ਦੇਖ, ਵੀਰ ਜੀ ਵਾਂਗੂ ਕਰ, ਬੈਠ ਕੇ ਹੇਠਾਂ ਕਰੋ, ਵੀਰ ਜੀ ਵਾਂਗੂ।
ਬੀਜਨ ਦਾ ਸਿਰ ਵੀ ਗਿੱਲਾ ਕਰ ਲੈਣਾ।
ਹੱਥ ਮਾਰੋ ਵਿੱਚ।
ਮੂੰਹ ਨਹੀਂ ਪਾਉਣਾ ਪੁੱਤ, ਪਾਣੀ ਨਹੀਂ ਪੀਣਾ ਇਹ।
ਪਾਣੀ ਪੀਣਾ ਨਹੀਂ ਹੈਗਾ ਪੁੱਤ, ਇਹ ਗੰਦਾ। ਬੰਦ ਕਰਿਓ।
ਸੁਸੂ ਤਾਂ ਹੁੰਦਾ ਨਹੀਂ ਡਾਇਪਰ 'ਚ। ਹਰਤੇਗ, ਪਾਣੀ ਪੀਣਾ ਨਹੀਂ ਪੁੱਤ ਇਹ ਵਾਲਾ। ਦੇਖ ਲੈ, ਨਾਲੇ ਆਪਾਂ ਨੂੰ ਛੋਟਾ ਜਿਹਾ ਲੱਗਦਾ ਦੇਖਣ ਨੂੰ, ਫਿਰ ਵੀ ਪਾਣੀ ਭਰਨ ਨੂੰ ਕਿੰਨਾ ਟਾਈਮ ਲੱਗਦਾ।
ਹੋਰ ਪਾਣੀ ਕੁਛ ਪੈਪ ਚ ਆਉਂਦਾ ਥੋੜਾ ਜਿਹਾ ਨਾ ਉਹ ਉਹਦੇ ਕਰਕੇ।
ਹਾਂ, ਨਾ ਨਾ,
ਨਾ ਪੁੱਤ, ਪਾਉਚ ਨਹੀਂ ਪਾਉਣਾ ਪਾਣੀ ਚ।
ਅਸੀਸ ਗਿੱਲੀ ਨਹੀਂ ਹੋਈ ਸੀ ਉੱਪਰੋਂ ਉੱਪਰੋਂ। ਉਹ ਕਿੱਧਰ ਗਿਆ? ਵਿੱਚ ਨਹੀਂ ਸਿੱਟਣਾ। ਨੋ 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 ਨੋ, ਗੰਦਾ ਇਹ, ਗੰਦਾ ਨਾ, ਛੀ।
ਨਹੀਂ ਨਹੀਂ ਪੁੱਤ, ਜੁੱਤੀ ਨਹੀਂ ਸਿੱਟਣੀ ਵਿੱਚ। ਨੋ ਨੋ।
ਇਹਨਾਂ ਦੋਨਾਂ ਵਾਸਤੇ ਤੇ ਨਫ ਆ ਇਹ, ਹਨਾ? ਨਾ ਵੱਡਾ ਨਾ ਆਏ ਵੀ ਡੁੱਬ ਜਾਣਗੇ ਜਾਂ ਕੁਛ। ਜਿਹੜਾ ਹੈ ਮਾਂ ਨਾਲ, ਉਹ ਤਾਂ ਬਹੁਤ ਵੱਡਾ ਏ, ਉਹਦੇ ਵਿੱਚ ਤਾਂ ਇਹਨਾਂ ਦੇ ਮੂੰਹ ਨੱਕ 'ਚ ਪਾਣੀ ਪੈਣ ਦਾ ਡਰ ਹੁੰਦਾ।
ਹਾਂ, ਮੈਂ ਪਾਉਂਗੀ, ਤੁਸੀਂ ਆਪਦਾ ਖੇਡੋ। ਪਾਣੀ ਮੈਂ ਭਰੂੰ, ਬਸ ਥੋੜਾ ਜਿਹਾ ਰਹਿ ਗਿਆ, ਥੋੜਾ ਜਿਹਾ ਹੋਰ ਪੈ ਜਾਵੇ। ਮੈਂ ਕਿਹਾ ਵੀ ਵੱਧ ਡੁੱਬੋਗੇ ਤੁਸੀਂ। ਦਾਦੀ ਦੇਖ ਲੈ, ਦਾਦੀ, ਦਾਦੀ ਤਾਂ ਨਾਟਕ ਦੇਖਦੀ ਆ, ਦਾਦੀ ਨਾਟਕ ਦੇਖਦੀ ਆ।
ਵਿੱਚ ਬੈਠ ਤਾਂ ਜਾ।
ਵਿੱਚ ਬਹਿ ਜਾਓ, ਦਾਦੀ ਕਹਿੰਦੇ। ਦਾਦੀ ਕਹਿੰਦੇ ਵਿੱਚ ਬਹਿ ਜਾਓ। ਬਹਿ ਜਾਓ ਵਿੱਚ, ਸੀਸ ਨੂੰ ਕਹਿੰਦੇ ਨੇ ਵਿੱਚ ਬਹਿ ਜਾਓ।
ਤੂੰ ਕਹਿੰਦੀ ਆ ਵਿੱਚ ਬੈਠ ਤਾਂ ਜਾ ਪਾਣੀ ਦੇ।
ਹਾਏ, ਪੈਪ ਖੁੱਲ ਗਿਆ।
ਵਿੱਚ ਬਹਿ ਤਾਂ ਜਾ, ਉਹ ਦੇਖ ਵੀਰ ਜੀ ਪਿਆ ਜਿਵੇਂ ਉਵੇਂ।
ਚੱਲ ਸੀਸੋ, ਤੂੰ ਵੀ ਕਰ ਵੀਰ ਜੀ ਵਾਂਗੂ। ਸੀਸ ਵੀਰ ਜੀ ਵਾਂਗੂ। ਤੁਸੀਂ ਸਾਡੇ ਵੀ ਕੱਪੜੇ ਗਿੱਲੇ ਕਰ ਦਿਓ।
ਮੰਮੀ ਦਾ ਪੂਰਾ ਡੱਡੂ ਬਣਿਆ।
ਮੂੰਹ 'ਚ ਪਾਣੀ ਨਾ ਪਾ ਲਿਓ।
ਮੂੰਹ 'ਚ।
ਫੇਰ ਖੁੱਲ ਗਿਆ ਪੈਪ।
ਮੋਟਰ ਚਲਾਈ ਹੋਈ ਆ?
ਮੰਮੀ, ਮਾੜੀ ਜਿਹੀ ਚਲਾਇਓ ਮੋਟਰ। ਮੈਨੂੰ ਲੱਗਦਾ ਪਾਣੀ ਥੋੜਾ ਜਿਹਾ ਸਟਾਕ ਕਰ ਦਿੰਦਾ।
ਸ਼੍ਰੀ ਰਾਮ ਖੱਟਾ ਮਿੱਠਾ।
ਬੜਾ ਖਰਾਬ ਹੈ।
ਤੁਹਾਡੀ ਆਵਾਜ਼ ਕਾਹਤੇ ਨਹੀਂ ਆ ਰਹੀ?
ਉੱਧਰ ਦੇਖੋ, ਹੁਣ ਚੱਲ ਪਿਆ ਸੀਸ ਦਾ ਵੀ ਕੰਮ।
ਵਾਹ ਬਈ, ਇਹ ਮੇਰੇ ਲਈ ਲਿਆਂਦੇ ਨੇ। ਤੁਹਾਡੀ ਆਵਾਜ਼ ਨਹੀਂ ਆਉਂਦੀ।
ਚਲੋ ਚਲੋ, ਵਿੱਚ ਬਾਹਰ ਨਹੀਂ ਜਾਣਾ। ਕੀ ਲੈਣ ਜਾਣਾ? ਨਹੀਂ, ਉਹ ਨਹੀਂ ਪੁੱਤ, ਵਿੱਚ ਸਿੱਟਣਾ, ਉਹਦੇ ਨਾਲ ਪੈਂਚਰ ਹੋ ਜਾਊਗਾ। ਉਹਦੇ ਵਿੱਚ ਲੱਗੂਗਾ ਉਹ ਤਿੱਖਾ। ਵਿੱਚ ਨਹੀਂ ਸਿੱਟਣਾ ਕੁਝ ਵੀ, ਤੁਸੀਂ ਆਪਣੇ ਹੱਥਾਂ ਨਾਲ ਖੇਡੋ। ਨਹੀਂ ਆਉਂਦੀ ਇਹਨਾਂ ਨੂੰ। ਸੀਸ ਵਿੱਚ ਬੈਠ ਕੇ ਜਿਵੇਂ ਪਹਿਲਾਂ ਕਰਦਾ ਸੀ, ਹੱਥ ਮਾਰੋ ਵਿੱਚ। ਵਿੱਚ ਐ। ਉਹ ਗੰਦੂ ਕੀ ਕਰਦਾ?
ਇਹ ਪਾਣੀ ਮੂੰਹ 'ਚ ਪਾਪਾ ਬਾਹਰ ਨਹੀਂ ਸਿੱਟਣਾ ਭਾਈ। ਇੱਧਰ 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 ਹੀ, ਬਾਹਰ ਨਹੀਂ ਮਾਰਨਾ। ਕਿੱਧਰ? ਠੀਕ ਆ, ਪਰ ਫਿਰ ਵੀ ਹਨਾ ਜਿੰਨੀ ਕੁ ਹਵਾ ਹੈਗੀ।
ਚੱਲ ਵਧੀਆ ਖੇਡ ਲਿਆ ਆਪਦਾ ਮਾਰ ਕੇ। ਨਹੀਂ, ਇਹਨਾਂ ਨੇ ਲੜਨਾ ਹੀ ਸੀ।
ਉਹਦੇ ਉੱਪਰ ਹੀ ਬਹਿ ਗਿਆ ਤੂੰ ਤਾਂ ਪਾਣੀ ਬਾਹਰ ਨਿਕਲ ਜਾਣਾ। ਵਿੱਚ ਬੈਠੋ, ਵਿੱਚ ਵਿੱਚ ਹੋ ਕੇ ਬੈਠ ਪੁੱਤ, ਉੱਪਰ ਪਾਣੀ ਨਿਕਲਦਾ ਬਾਹਰ। ਵਿੱਚ ਹੋ ਜਾ ਥੋੜਾ ਇੱਧਰ।
ਹਾਏ, ਉਹ ਕੰਬਦੀ ਆ ਬੈਠੀ।
ਹਾਂ, ਮੈਂ ਤਾਂ ਹੀ ਕਹਿੰਦੀ ਸੀ ਜਾਨੂੰ ਜਵਾਕ ਕੱਢਣ ਵਾਲੇ ਹੋ ਜਾਣੇ, ਜਾਨੂੰ ਹਰਮਨ ਨੇ ਆਉਣਾ। ਇਹਨਾਂ ਨੂੰ ਠੰਡ ਲੱਗਣ ਆਉਣੀ ਹੈ, ਪਾਣੀ ਮੌਸਮ ਠੰਡਾ ਹੋ ਗਿਆ।
ਹੁਣ ਪਾਣੀ ਠੰਡਾ ਆ ਗਿਆ। ਪਹਿਲਾਂ ਪਾਣੀ ਠੰਡਾ ਨਹੀਂ ਸੀ, ਮੋਟਰ ਤੋਂ ਬਗੈਰ ਵਾਲਾ ਸੀਗਾ ਉਹ ਪਾਣੀ ਠੰਡਾ ਨਹੀਂ ਸੀ।
ਹਾਂ। ਰਹਿਣ ਦੇ ਬਸ, ਤੂੰ ਇੰਨਾ ਕੀ ਪਾ ਲਾ, ਠੰਡਾ ਹੋ ਜਾਣਾ ਪਾਣੀ ਫਿਰ। ਲਾਗੇ ਲੜਨ ਕਹਿਣ ਦੀ ਦੇਰ ਹੁੰਦੀ ਹੈ ਇਹਨਾਂ ਨੂੰ ਤਾਂ, ਜਦੇ ਨਜ਼ਰ ਲੱਗ ਜਾਂਦੀ ਹੈ। ਲਓ, ਹਰਜੀਤ ਆਪਣੀ ਸਫਾਈਆਂ ਦਾ ਲਾਹਾ ਲੱਗ ਗਿਆ ਵਿੱਚੇ।
ਮੈਂ ਕਿਹਾ ਮੈਂ ਆਪਣੀ ਮਿੱਟੀ ਕੱਢਦਾ ਪਿਆ ਆਪਣੇ ਵਾਲੇ ਵੀ ਹਾਂ ਮੰਨਣਾ ਪਊ ਮੈਨੂੰ ਇਹ।
ਹੋਰ ਓਏ ਹੋਏ, ਨਿਕਲ ਗਿਆ ਪਾਈਪ। ਧਿਆਨ ਨਾਲ, ਧਿਆਨ ਨਾਲ ਦੋਨੋਂ ਜਾਣੇ। ਉਹ
ਇੱਕ ਕਲਿੱਪ ਮਗਰੋਂ ਇਹ ਡਿਲੀਟ ਹੋਊਗੀ।
ਆਵਾਜ਼ ਬੰਦ ਕਰ ਦਿਓ ਨਾ, ਉਹ ਚ ਆਵਾਜ਼ ਕੱਟੀ ਜਾਂਦੀ ਹੁੰਦੀ ਹੈ ਨਾ।
ਹਾਂ।
ਸ਼ਾਰਟ ਬਣਾ ਲਾ।
ਚਲੋ ਚਲੋ ਬੜੋ, ਤੁਹਾਡਾ ਪੂਲ ਮੈਂ ਬਣਾਉਂ, ਦੇਖੋ ਤਾਂ ਸਹੀ। ਮੇਰਾ ਪੈਪ ਚਲਤਾ ਹੈ। ਸ਼ਾਰਟ ਬਣਾਇਓ ਦੀਦੀ ਤੁਸੀਂ, ਇੱਕ ਹੱਥ ਨਾਲ ਵੀਡੀਓ, ਇੱਕ ਹੱਥ ਨਾਲ ਸ਼ਾਰਟ।
ਖੜ ਜਾਓ, ਮੈਨੂੰ ਟੈਂਕੀ ਭਰ ਗਈ। ਸਨੈਪਚੈਟ ਬਣਾ ਦਿਓ ਮੈਨੂੰ। ਬੱਚਿਓ, ਪਿੱਛੇ ਹੋਵੋ, ਬਾਹਰ ਨਿਕਲੋ। ਨਾਊਗਾ ਮਾਮੂ ਨਾ ਹੋਊ, ਪਾਪਾ ਨਾ ਹੋਊਗਾ। ਵੇਟ ਕਰ 2 ਮਿੰਟ, ਮੈਂ ਸਟ੍ਰੀਕ ਪਾਉਣੀ ਆ ਪੱਲੇ ਦੇ ਵਿੱਚ। ਚੱਲ ਇੱਧਰ ਹੋ ਜੂਗੀ ਹੁਣ ਪਾਸੇ ਕਰ। ਚਲੋ ਜੀ, ਸੋਚ ਪੁੱਤ, ਚਲੋ ਉਹਦੇ 'ਚ। ਠੰਡ ਲੱਗਦੀ ਹੈ ਮੈਨੂੰ।
ਨਾ ਹਰਤੇਗ, ਨਾ ਪੁੱਤ, ਹਰਤੇਗ।
ਚੱਲ ਜੀ, ਖੇਡੋ ਸੀ ਤੁਸੀਂ ਉਹ ਖੇਡੋ ਨਾ। ਕਿਉਂ ਹੁਣ ਮੈਂ ਕਹਿੰਦਾ ਆ ਤਾਂ ਲੂਈ ਕੰਡੇ ਆਈ ਆਈ ਪੀਸ ਕੌਰ ਤਾਂ ਕੰਬ ਰਹੀ ਆ।